ਹੈਲੋ ਦੋਸਤੋ, ਕਿਵੇਂ ਸਾਰੇ ਤੁਸੀਂ ਠੀਕ ਠਾਕ ਹੋ? ਅਸੀਂ ਮਨਾਉਣ ਜਾ ਰਹੇ ਹਾਂ ਦੀਵਾਲੀ ਦਾ ਤਿਉਹਾਰ ਤੇ ਅੱਜ ਪੂਰਾ ਦਿਨ ਅਸੀਂ ਘਰ ਦੇ ਵਿੱਚ ਦੀਪਮਾਲਾ ਦੀ ਤਿਆਰੀ ਕਰਦੇ ਰਹੇ। ਪੂਰਾ ਦਿਨ ਸਾਡਾ ਇੱਕ ਰੁਝੇਵੇਂ ਵਾਂਗੂ ਲੰਘਿਆ। ਇਸ ਕਰਕੇ ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਅਸੀਂ ਨੇ ਅੱਜ ਪੂਰਾ ਦਿਨ ਦੀਪਮਾਲਾ ਸਜਾਈ ਆ ਉਸ ਦੇ ਬਾਰੇ। ਘਰ ਦੀ ਚਾਰ ਦੀਵਾਰੀ ਤੇ ਸਜਾਈ ਤੇ ਘਰ ਦੇ ਰੀਲਿੰਗ ਤੇ ਪੂਰੀ ਸਜਾਈ ਗਈ ਦੀਪਮਾਲਾ ਤੇ ਉਸ ਦੇ ਦੌਰਾਨ ਪਿੱਛੇ ਵਾਲੀ ਸਾਈਡ ਬੱਕਰੀਆਂ ਦੇ ਸਾਈਡ ਉੱਪਰ ਅਤੇ ਮੱਝਾਂ ਦੇ ਸਾਈਡ ਉੱਪਰ ਸਜਾਈ ਗਈ ਦੀਪਮਾਲਾ ਤੇ ਉਸ ਤੋਂ ਇਲਾਵਾ ਤੇ ਹੋਰ ਕਈ ਚੀਜ਼ਾਂ ਸਜਾਵਟਾਂ ਦੇ ਨਾਲ ਸਾਫ਼ ਸਫਾਈ ਦੇ ਧਿਆਨ ਨਾਲ ਰੱਖਦੇ ਹੋਏ ਅਸੀਂ ਨੇ ਸਾਰੀ ਪੂਰੀ ਦੀਵਾਲੀ ਦੀ ਤਿਆਰੀ ਕੀਤੀ ਹੈ। ਬੱਕਰੀਆਂ ਦਾ ਸ਼ੈੱਡ ਬਹੁਤ ਚੰਗੀ ਤਰ੍ਹਾਂ ਸਜਾਇਆ ਗਿਆ ਹੈ ਤੇ ਦੂਸਰੀ ਸਾਈਡ ਮੱਝ ਦਾ ਸ਼ੈੱਡ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ ਤੇ ਆਪਣੇ ਇੱਧਰਲੇ ਪਾਸੇ ਸਾਹਮਣੇ ਘਰ ਦੇ ਉੱਪਰ ਸਜਾਈ ਗਈ ਦੀਪਮਾਲਾ ਬਹੁਤ ਵਧੀਆ ਤਰੀਕੇ ਨਾਲ ਸਜਾਈ ਗਈ ਹੈ। ਇਸ ਤਰ੍ਹਾਂ ਦੀਵਾਲੀ ਦੀ ਤਿਆਰੀ ਕੀਤੀ ਗਈ ਹੈ। ਕੱਲ੍ਹ ਨੂੰ ਅਸੀਂ ਵਧੀਆ ਧੂਮ-ਧਾਮ ਨਾਲ ਦੀਵਾਲੀ ਮਨਾਉਣ ਜਾ ਰਹੇ ਹਾਂ। ਤੁਸੀਂ ਸਾਰੇ ਅਗਲਾ ਬਲੌਗ ਸਾਡਾ ਜ਼ਰੂਰ ਦੇਖਣਾ ਤੇ ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਭੁੱਲਣਾ ਨਹੀਂ ਜ਼ਰੂਰ। Okay, best of luck.